ਇਹ ਕਿੱਦਾਂ ਐਕਸੀਡੈਂਟ ਹੋਇਆ ਭਾਜੀ ਇਹ?
ਐਕਸੀਡੈਂਟ ਦਾ ਪਤਾ ਨੀਂਦ ਨੂੰਦ ਜੀ ਆਈ ਆ, ਨੀਂਦ ਆ ਗਈ ਬੰਦੇ ਨੂੰ, ਮਾਰਤੀ ਖੜੇ ਟਰਾਲੀ ਦੇ ਵਿੱਚ।
ਇਹ ਫਿਰ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ 6:30 ਵਜੇ ਦਾ ਟਾਈਮ ਸੀ।
ਹਾਂਜੀ?
6:30 ਵਜੇ ਦਾ।
ਅੱਛਾ, 6:30 ਵਜੇ ਦਾ।
6:30 ਦਾ ਟਾਈਮ ਸੀ। ਬੰਦਾ ਗਿਆ ਪੁਲਿਸ ਵਾਲਾ ਗੁਰਦੁਆਰਾ ਸਾਹਿਬ, ਉੱਥੋਂ ਬੰਦੇ ਬੁਲਾ ਕੇ ਲਿਆਇਆ।
ਹਾਂ। ਹਾਂ।
ਦੇਖਿਆ ਹੋਣਗੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਸੀ ਬੰਦਿਆਂ ਦੇ।
ਹਾਂ।
ਬਹੁਤ ਜ਼ਿਆਦਾ। ਫਿਰ ਮੈਂ ਗੁਰਦੁਆਰਾ ਸਾਹਿਬ ਗ੍ਰੰਥੀ ਦੀ ਡਿਊਟੀ ਕਰੀਦੀ ਆ।
ਅੱਛਾ।
ਮੈਂ ਤਾਂ ਚੱਲ ਗਿਆ ਅਰਦਾਸ ਕਰਨ, ਫਿਰ ਬੰਦੇ ਇੱਥੇ ਲੱਗੇ ਨੇ। ਪਰ ਇੱਥੇ ਤਾਂ ਕਾਨੂੰਨ ਇੰਨਾ ਮਾੜਾ ਵੀ ਕੋਈ JCB ਨਹੀਂ ਇੱਥੇ, ਕੋਈ ਟ੍ਰੇਨ ਨਹੀਂ ਆਈ। ਕਿੱਦਾਂ ਬੰਦੇ ਸਹਿਕ ਸਹਿਕ ਮਰਨ ਡੇ ਆ ਇੱਥੇ। ਇੰਨਾ ਵੀ ਨਹੀਂ ਹੋਣਾ ਚਾਹੀਦਾ, ਬੰਦੇ ਨੂੰ ਚੀਜ਼ਾਂ ਉਪਲਬਧ ਹੋਣੀਆਂ ਚਾਹੀਦੀਆਂ ਤੇ ਕ੍ਰੇਨ ਕਰੂਨ ਤੇ ਆਉਣੀ ਚਾਹੀਦੀ। ਇੰਨੇ 5:30 ਦਾ ਐਕਸੀਡੈਂਟ ਹੋਇਆ ਤੇ ਅਜੇ ਤੱਕ ਕੋਈ ਚੀਜ਼ ਨਹੀਂ ਆਈ ਇੱਥੇ।
ਸਰ।
ਸਵੇਰੇ ਮਾਰਨਿੰਗ 6 ਵਜੇ ਦੇ ਕਰੀਬ ਜੀ ਸਾਡੇ ਗੁਰਦਾਸਪੁਰ ਦੀ ਡਰਾਈਵਰ ਫੋਰਸ ਲੈ ਕੇ ਜਲੰਧਰ ਤੋਂ PAP ਤੋਂ ਲੈ ਕੇ ਆ ਰਿਹਾ ਸੀਗਾ ਜੀ। ਉਹ ਅਚਾਨਕ ਇੱਥੇ ਟਰਾਲਾ ਖੜਾ ਸੀਗਾ ਰੋਡ ਤੇ, ਉਹਦੇ ਵਿੱਚ ਵੱਜ ਗਈ ਆ। ਉਹ ਵੱਜਣ ਕਾਰਨ ਜਿਹੜੇ ਹੈਗੇ ਡਰਾਈਵਰ ਦੀ ਡੈਥ ਹੋ ਗਈ ਆ, ਇੱਕ ਨਾਲ ਲੇਡੀ ਕਨਸਟੇਬਲ ਸੀ ਉਹਦੀ ਡੈਥ ਹੋਈ ਆ ਜੀ, ਇੱਕ ਮੁਲਾਜ਼ਮ ਹੋਰ ਆ ਜਿਹਦੀ ਡੈਥ ਹੋਈ ਆ ਤੇ ਤਿੰਨ ਚਾਰ ਮੁਲਾਜ਼ਮ ਇੰਜਰਡ ਹੋਏ ਆ ਜੀ। ਉਹਨਾਂ ਨੂੰ ਫਸਟ ਦੇ ਕੇ ਹਸਪੀਟਲ ਭੇਜਿਆ ਜੀ। ਉੱਥੋਂ ਕੁਛ ਰੈਫਰ ਕੀਤੇ ਦੋ ਜੀ ਜਲੰਧਰ ਨੂੰ ਤੇ ਬਾਕੀ DSP ਸਾਹਿਬ ਆ ਸਾਡੇ ਵਿਰਕ ਸਾਹਿਬ ਮੌਕੇ ਤੇ ਜੀ, ਉੱਥੇ ਉਹ ਕਰ ਰਹੇ ਆ ਜੀ।
ਇਹ ਹਾਦਸੇ ਦੇ ਕਾਰਨਾਂ ਦਾ ਪਤਾ ਲੱਗ ਸਕਿਆ ਹੈ?
ਅਜੇ ਫਿਲਹਾਲ ਕੋਈ ਕਾਰਨਾਂ ਦਾ ਪਤਾ ਨਹੀਂਗਾ ਜੀ ਕਿਵੇਂ ਹੋਇਆ ਜੀ। ਉਹ ਬਾਕੀ ਸਾਰੀ ਜਾਣਕਾਰੀ ਦੇਖਦੇ ਆ ਜੀ, ਉਸ ਤੋਂ ਬਾਅਦ ਦੇਵਾਂਗੇ।
ਇਹ ਮੁਲਾਜ਼ਮਾਂ ਨਾਲ ਭਰੀ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਮੁਲਾਜ਼ਮਾਂ ਦੀ ਜਿਹੜੀ ਬੱਸ ਆ ਜੀ, ਇਹ ਜਲੰਧਰ ਤੋਂ PAP centre ਤੋਂ ਲੈ ਕੇ ਇਹ ਆਪਣੇ ਗੁਰਦਾਸਪੁਰ ਨੂੰ ਜਾ ਰਹੇ ਸੀਗੇ।
ਠੀਕ ਹੈ, ਤੇ ਕਿੰਨੇ ਕੁ ਜਾਣੇ ਸੀਗੇ ਜੀ ਇਹ?
ਮੁਲਾਜ਼ਮ ਸੀਗੇ ਜੀ 15-20 ਜਣੇ ਸੀਗੇ।
ਜੰਮੂ ਦਿੱਲੀ ਕੌਮੀ ਰਾਜਮਾਰਗ ਤੇ ਜੇਕਰ ਗੱਲ ਕਰੀਏ ਤਾਂ ਮੁਕੇਰੀਆਂ ਦੇ ਨਜ਼ਦੀਕ ਪੈਂਦੇ ਅੱਡਾ ਐਮਾ ਵਿਖੇ ਅੱਜ ਇੱਕ ਸੜਕੀ ਹਾਦਸਾ ਵਾਪਰਿਆ, ਜਿਸ ਸੜਕੀ ਹਾਦਸੇ ਦੇ ਵਿੱਚ ਕਰੀਬ 3 ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਗਈ। ਜੇਕਰ ਗੱਲ ਕਰੀਏ ਤਾਂ ਜਿਹਦੇ ਵਿੱਚ ਕਰੀਬ 20 ਦੇ ਲਗਭਗ ਜਿਹੜੇ ਹੈਗੇ ਮੁਲਾਜ਼ਮ ਜ਼ਖਮੀ ਹੋ ਗਏ। ਇਹ ਬੜਾ ਦਰਦਨਾਕ ਹਾਦਸਾ ਹੈ, ਕਿਉਂਕਿ ਇਸ ਹਾਦਸੇ ਦੌਰਾਨ ਜਦੋਂ ਇਹ ਹਾਦਸਾ ਵਾਪਰਿਆ ਤੇ ਇਹ ਧੁੰਦ ਜਿਹੜੀ ਹੈਗੀ ਹੈ ਪਈ ਹੋਈ ਸੀ, ਉਸੇ ਧੁੰਦ ਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਬਿਲਕੁਲ ਇਹ ਐਕਸੀਡੈਂਟ ਹੋਇਆ, ਕਿਉਂਕਿ ਸੜਕੀ ਹਾਦਸੇ ਦੌਰਾਨ ਇਹ ਟਰਾਲਾ ਜਿਹੜਾ ਬਿਲਕੁਲ ਸੜਕ ਦੇ ਕਿਨਾਰੇ ਖੜਾ ਸੀ, ਜਿੱਥੇ ਬੱਸ ਦਾ ਸੰਤੁਲਨ ਖੋਣ ਕਰਕੇ ਇਹ ਜਿਹੜਾ ਬੱਸ ਦਾ ਡਰਾਈਵਰ ਹੈ ਉਹ ਆਪਣੇ ਬੱਸ ਦਾ ਸੰਤੁਲਨ ਨਹੀਂ ਬਣਾ ਸਕਿਆ, ਇਸ ਕਰਕੇ ਸੜਕੀ ਹਾਦਸਾ ਵਾਪਰ ਗਿਆ। ਜੇਕਰ ਅਸੀਂ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਹੁਣ ਅਸੀਂ ਖੜ੍ਹੇ ਹਾਂ ਸਿਵਲ ਹਸਪਤਾਲ ਮੁਕੇਰੀਆਂ ਵਿਖੇ, ਜਿੱਥੇ ਕਿ ਜ਼ਖਮੀ ਇਹ ਜਿਹੜੇ ਜਵਾਨ ਹੈਗੇ ਨੇ, ਜਿਹੜੇ ਕਿ ਉਸ ਬੱਸ ਦੇ ਵਿੱਚ ਬੈਠੇ ਹੋਏ ਸਨ। ਇਹ ਬੱਸ ਜਿਹੜੀ ਹੈਗੀ ਆ ਸਵੇਰੇ ਕਰੀਬ 5, 5:30 ਵਜੇ PAP ਜਲੰਧਰ ਤੋਂ ਨਿਕਲੀ ਸੀ ਔਰ ਜਲੰਧਰ ਤੋਂ ਤੁਰਨ ਤੋਂ ਬਾਅਦ ਜਿਹੜੀ ਹੈਗੀ ਹੈ 6:30 ਵਜੇ ਦੇ ਕਰੀਬ ਜਿਹੜੀ ਹੈਗੀ ਹੈ ਘਟਨਾ ਸਥਾਨ ਵਾਲੇ ਜਿਹੜੀ ਜਿੱਥੇ ਕਿ ਹਾਦਸਾ ਵਾਪਰਿਆ ਉੱਥੇ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਜ਼ਖਮੀ ਇਹ ਉਹ ਜਵਾਨ ਹੈਗੇ ਨੇ ਜਿਨ੍ਹਾਂ ਨੇ ਗੁਰਦਾਸਪੁਰ ਡਿਊਟੀ ਤੇ ਜਾਣਾ ਸੀ, ਪਰ ਰਸਤੇ ਦੇ ਵਿੱਚ ਹੀ ਜੇਕਰ ਗੱਲ ਕਰੀਏ ਤੇ ਹਾਦਸਾ ਵਾਪਰ ਗਿਆ। ਉਸ ਹਾਦਸਾ ਵਾਪਰਨ ਤੋਂ ਬਾਅਦ 'ਚ ਮੁਕੇਰੀਆਂ ਹਸਪਤਾਲ ਦੇ ਵਿੱਚ ਅਲੱਗ-ਅਲੱਗ ਜਿਹੜੇ ਆਲਾ ਅਧਿਕਾਰੀ ਹੈਗੇ ਨੇ ਪੁਲਿਸ ਦੇ, ਉਹ ਪਹੁੰਚ ਰਹੇ ਆ ਇਹਨਾਂ ਮੁਲਾਜ਼ਮਾਂ ਦਾ ਪਤਾ ਲੈਣ ਵਾਸਤੇ ਔਰ ਉਹਨਾਂ ਜਿਹੜੇ ਪਰਿਵਾਰ ਜਿਹੜੇ ਕਿ ਜਿਹਨਾਂ ਦੀ ਮੌਤ ਹੋ ਗਈ ਉਹਨਾਂ ਦੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਲਈ। ਭਰੋਸੇ ਦੇ ਸੂਤਰਾਂ ਅਨੁਸਾਰ ਇਹ ਪਤਾ ਚੱਲਿਆ ਕਿ ਹੋ ਸਕਦਾ ਕਿ ਜੇ ਪੰਜਾਬ ਦੇ ਡੀਜੀਪੀ ਸਾਹਿਬ ਜਿਹੜੇ ਹੈਗੇ ਆ ਉਹ ਵੀ ਮੁਕੇਰੀਆਂ ਦਾ ਦੌਰਾ ਕਰਨ ਔਰ ਜਿਹੜੇ ਜਵਾਨ ਜ਼ਖਮੀ ਹੋਏ ਉਹਨਾਂ ਦਾ ਹਾਲ ਚਾਲ ਪੁੱਛਣ ਤੇ ਜਿਹਨਾਂ ਦੀ ਮੌਤ ਹੋ ਗਈ ਉਹਨਾਂ ਦੇ ਪਰਿਵਾਰਾਂ ਦੇ ਨਾਲ ਜਿਹੜੀ ਹੈਗੀ ਹਮਦਰਦੀ ਪ੍ਰਗਟ ਕਰਨ। ਸਾਡੇ ਨਾਲ ਜਿਹੜੇ ਐਲਓ ਹੈਗੇ ਨੇ ਪੀਏਪੀ ਦੇ, ਉਹ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇਹ ਘਟਨਾ ਵਾਪਰਨ ਤੋਂ ਬਾਅਦ ਤੁਸੀਂ ਇੱਥੇ ਪਹੁੰਚੇ ਹੋ ਕਿ ਕਿੰਨਿਆਂ ਦੀ ਇਹ ਜਵਾਨ ਜਿਹੜੇ ਜਿਹਨਾਂ ਦੀ ਮੌਤ ਹੋਈ ਹੈ ਔਰ ਕਿੰਨੇ ਕੁ ਜਵਾਨ ਜਿਹੜੇ ਆ ਜ਼ਖਮੀ ਹੋਏ ਹੈ?
ਸਰ, ਤਿੰਨਾਂ ਦੀ ਡੈਥ ਹੋਈ ਹੈ ਜੀ। ਇੱਕ ਲੇਡੀ ਕਾਂਸਟੇਬਲ ਹੈ ਜੀ, ਇੱਕ ਥਾਣੇਦਾਰ ਸਾਹਿਬ ਹੈ, ਡਰਾਈਵਰ ਸਾਹਿਬ ਹੈ ਜੀ ਬੱਸ ਦੇ ਜੀ। ਤਿੰਨੇ ਜਣੇ ਦੀ ਡੈਥ ਹੋਈ ਹੈ ਜੀ।
ਜ਼ਖਮੀ ਕਿੰਨੇ ਕੁ ਕਰੀਬ ਹੋਏ ਹੈ?
ਬਾਕੀ ਸਾਡੀ 80 ਬਟਾਲੀਅਨ ਦੇ ਜਿੱਦਾਂ ਜੀ 8 ਜਵਾਨ ਵਾ ਜੀ ਤੇ ਬਾਕੀ ਹੋਰ ਵੀ 7 27 75 ਵੱਖਰੇ ਵੱਖਰੇ ਹੈਗੇ ਆ ਜੀ।
16 17 ਜਣੇ ਜ਼ਖਮੀ ਹੋਏ ਜੀ।
ਹਾਂਜੀ, 17 ਤੋਂ 20 ਜਵਾਨ ਜਿਹੜੇ ਹੈਗੇ ਆ ਜੀ ਜ਼ਖਮੀ।
ਜੇਕਰ ਗੱਲ ਕਰੀਏ ਤਾਂ ਜ਼ਖਮੀਆਂ ਦੇ ਵਿੱਚ ਜਿਹੜੇ ਹੈਗੇ ਆ, ਭਾਵੇਂ ਦੱਸਣ ਅਨੁਸਾਰ 18 ਤੋਂ ਵੀ ਦੱਸ ਰਹੇ ਆ ਕਿ ਕਿਉਂਕਿ ਅਲੱਗ-ਅਲੱਗ ਬਟਾਲੀਆਂ ਜਿਹੜੀਆਂ ਹੈਗੀਆਂ ਸੀ ਉਹ ਉਹਦੇ ਜਵਾਨ ਸਨ। ਕੀ ਕਹਿਣਾ ਭਾਜੀ?
ਨਹੀਂ, ਸਾਡੀ ਮਤਲਬ ਅਲੱਗ-ਅਲੱਗ ਬਟਾਲੀਅਨ ਦੇ ਸਾਰੇ ਬੰਦੇ ਸੀਗੇ ਜੀ, ਕੋਈ 27 ਦਾ, 7 ਦਾ, 80 ਦਾ, 75 ਦਾ, ਜਿਹਦੇ ਵਿੱਚੋਂ ਜਿਹੜੀ ਸਾਡੀ ਬਟਾਲੀਅਨ ਸੀਗੀ, 75 ਬਟਾਲੀਅਨ ਸੀ, ਉਹਦਾ ਇੱਕ ਜਵਾਨ ਜਿਹੜਾ ਸੀਗਾ ਉਹਦੀ ਡੈਥ ਹੋ ਗਈ ਹੈ ਮੌਕੇ 'ਤੇ।
ਕੀ ਨਾਮ?
ਕੀ ਨਾਂ ਸੀ ਉਹਨਾਂ ਦਾ?
ASI Hardev Singh.
ਕਿੱਥੋਂ?
ਕਿੱਥੋਂ ਦੇ ਰਹਿਣ ਵਾਲੇ ਸੀ?
ਫਿਰੋਜ਼ਪੁਰ ਦੇ।
ਫਿਰੋਜ਼ਪੁਰ ਦੇ ਰਹਿਣ ਵਾਲੇ ਸੀ। ਕਿਉਂਕਿ ਜੇ ਦੱਸਣ ਅਨੁਸਾਰ ਜਿਹੜਾ ਹੈਗਾ ਅਜੇ ਭਰੋਸੇਯੋਗ ਸੂਤਰਾਂ ਅਨੁਸਾਰ ਜਿਹੜੀ ਮੈਂ ਪਹਿਲੇ ਵੀ ਗੱਲ ਕੀਤੀ ਹੈ ਕਿ ਹੋ ਸਕਦਾ ਕਿ ਪੰਜਾਬ ਦੇ ਡੀਜੀਪੀ ਜਿਹੜੇ ਹੈਗੇ ਆ ਇਸ ਸਿਵਲ ਹਸਪਤਾਲ ਦਾ ਦੌਰਾ ਕਰਨ ਔਰ ਅਸੀਂ ਤੁਹਾਨੂੰ ਇਹ ਵੱਖ-ਵੱਖ ਜਿਹੜੀਆਂ ਤਸਵੀਰਾਂ ਇਹ ਵੀ ਸਾਂਝੀਆਂ ਕਰਾਂਗੇ। ਔਰ ਮੇਰੇ ਨਾਲ ਜਿਹੜੇ ਜ਼ਖਮੀ ਹੈਗੇ ਆ, ਕਿਉਂਕਿ ਇਹ ਜ਼ਖਮੀ ਜਿਹੜੇ ਹੈਗੇ ਉਸ ਵੇਲੇ ਬੱਸ ਦੇ ਵਿੱਚ ਮੌਜੂਦ ਸੀ। ਇਹ ਸਰ, ਕੀ ਨਾਮ ਆਪਣਾ?
ਦਲਜੀਤ ਸਿੰਘ।
ਦਲਜੀਤ ਸਿੰਘ ਜੀ, ਕੀ ਕੀ ਘਟਨਾ ਕਿਸ ਤਰ੍ਹਾਂ ਵਾਪਰੀ ਹੈ?
ਸਰ, ਪਤਾ ਨਹੀਂ, ਅਸੀਂ ਬੇਸਲੇ ਬੈਠੇ ਸੀ ਇਕੱਲੇ, ਬਿਲਕੁਲ ਟਰੱਕ 'ਚ ਗੱਡੀ ਵੱਜ ਗਈ, ਉਸ ਲਈ ਸਾਨੂੰ ਪਤਾ ਲੱਗਾ ਤੇ ਬੇਧਿਆਨੇ ਬੈਠੇ ਸੀਗੇ।
ਧੁੰਦ ਕਰਕੇ ਹੋਇਆ ਜੀ।
ਕਾਫੀ ਧੁੰਦ ਵੀ ਸੀਗੀ ਤੇ ਹਨੇਰਾ ਵੀ ਸੀ, ਇਸ ਕਰਕੇ ਕੋਈ ਖਾਸ ਪਤਾ ਨਹੀਂ ਲੱਗਾ ਵੀ ਐਕਸੀਡੈਂਟ ਦਾ ਕੀ ਕਾਰਨ ਬਣਿਆ ਜੀ।
ਖਾਸ ਪਤਾ ਨਹੀਂ ਚੱਲ ਸਕਿਆ ਕਿਉਂਕਿ ਧੁੰਦ ਜਿਹੜੀ ਹੈਗੀ ਹੈ ਸੰਘਣੀ ਧੁੰਦ ਸੀ, ਧੁੰਦ ਦੇ ਕਾਰਨ ਜਿਹੜਾ ਹਾਦਸਾ ਵਾਪਰਿਆ। ਪਰ ਇਹ ਹਾਦਸਾ ਵਾਪਰਨ ਦੇ ਨਾਲ ਇਲਾਕੇ ਦੇ ਵਿੱਚ ਜਿਹੜਾ ਹੈਗਾ ਬੜਾ ਗਹਿਰੇ ਦੁੱਖ ਦਾ ਪ੍ਰਗਟਾਵਾ ਜਿਹੜਾ ਹੈਗਾ ਕੀਤਾ ਜਾ ਰਿਹਾ। ਔਰ ਇਹ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਜਵਾਨ ਜਿਹੜੀ ਹੈਗੀ ਹੈ ਠੀਕ ਹੋਣ ਤੇ ਆਪਣੇ ਘਰਾਂ ਨੂੰ ਪਰਤਣ। ਕੈਮਰਾਮੈਨ ਲਕਸ਼ਮਣ ਬੰਟੀ ਦੇ ਨਾਲ ਤਰਸੇਮ ਬੱਕੂ, PTC news, Hoshiarpur.